ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਇੱਥੇ ਆਏ ਹੋਏ ਜਿੰਨੇ ਵੀ ਪ੍ਰੈਸ ਕਲੱਬ ਦੇ ਵੱਲੋਂ ਭਰਾ ਬੰਧੂ ਆ, ਉਹਨਾਂ ਨੂੰ ਜੈ ਸ਼੍ਰੀ ਸ਼ਾਮ ਤੇ ਬਹੁਤ ਬਹੁਤ ਧੰਨਵਾਦ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਇਹੀ ਹੈ ਕਿ ਆਉਣ ਵਾਲੀ 31 ਦਿਸੰਬਰ ਨੂੰ ਜੋ ਜਾਗਰਣ ਸ਼੍ਰੀ ਸ਼ਾਮ ਯੂਵਾ ਵੈੱਲਫੇਅਰ ਸੁਸਾਇਟੀ ਦੁਆਰਾ ਰੱਖਿਆ ਗਿਆ ਹੈ, ਉਸ ਦਿਨ ਸ਼੍ਰੀ ਸ਼ਾਮ ਯੂਵਾ ਵੈੱਲਫੇਅਰ ਸੁਸਾਇਟੀ ਦਾ ਇੱਕ ਸਾਲ ਹੋ ਜਾਏਗਾ, ਜਿਸ ਦੀ ਖੁਸ਼ੀ ਵਿੱਚ ਜਾਗਰਣ ਰੱਖਿਆ ਗਿਆ ਹੈ। ਇਸ ਦਾ ਇੱਕ ਹੋਰ ਮਕਸਦ ਵੀ ਹੈ ਜਾਗਰਣ ਰੱਖਣ ਦਾ ਕਿ ਕਈ ਲੋਕ ਤਾਂ ਨਵੇਂ ਸਾਲ ਤੇ ਕੋਈ ਖਾਟੂ ਸ਼ਾਮ ਜੀ ਕੋਲ ਵਰਿੰਦਾਵਨ ਧਾਮ, ਕੋਈ ਮਾਤਾ ਚਿੰਤਪੁਰਨੀ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਬੋਲ ਸ਼ਾਮ ਪਿਆਰੇ ਕੀ ਜੈ, ਦਾਤਾਰ ਕੀ ਜੈ, ਸ਼ੀਸ਼ ਕੇ ਦਾਨੀ ਕੀ ਜੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਇੱਕ ਵਾਰ ਫੇਰ ਦਿਲੋਂ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ Azad Bharat News ਚੈਨਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ, 31 ਦਿਸੰਬਰ ਨੂੰ ਇੱਕ ਸ਼੍ਰੀ ਸ਼ਾਮ ਯੁਵਾ ਵੈੱਲਫੇਅਰ ਸੁਸਾਇਟੀ ਇੱਥੇ ਜੋ ਸ਼੍ਰੀ ਸ਼ਾਮ ਮੰਦਿਰ ਨਾਲ ਸੰਬੰਧਿਤ ਹੈ, ਇੱਥੇ ਬਣੀ ਹੋਈ ਹੈ ਸ਼ਹਿਰ ਕੋਟਕਪੂਰਾ ਵਿੱਚ। ਉਹਨਾਂ ਵੱਲੋਂ ਜੋ 31 ਦਿਸੰਬਰ ਨੂੰ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ, ਜੋ ਕਿ ਸਾਲ ਪੂਰਾ ਹੋਣ ਤੇ ਇਹਨਾਂ ਦੀ ਸੁਸਾਇਟੀ ਨੂੰ ਜੋ ਪਹਿਲਾ ਸਾਲਾਨਾ ਮਹੋਤਸਵ ਇਹਨਾਂ ਵੱਲੋਂ ਮਨਾਇਆ ਜਾ ਰਿਹਾ ਹੈ, ਸ਼੍ਰੀ ਸ਼ਾਮ ਜੀ ਦਾ ਜੋ ਜਾਗਰਣ ਇੱਥੇ ਕਰਵਾਇਆ ਜਾ ਰਿਹਾ 31 ਦਿਸੰਬਰ ਨੂੰ ਸ਼੍ਰੀ ਸ਼ਾਮ ਮੰਦਿਰ ਵਿਖੇ, ਜੋ ਸੁਰਗਾਪੁਰੀ ਵਿਖੇ ਸਥਿਤ ਹੈ, ਉੱਥੇ ਇਹ ਪ੍ਰੋਗਰਾਮ ਇਹਨਾਂ ਵੱਲੋਂ ਕਰਵਾਇਆ ਜਾ ਰਿਹਾ। ਸਾਡੇ ਨਾਲ ਸੁਸਾਇਟੀ ਦੇ ਜੋ ਅਹੁਦੇਦਾਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਵਾਵਾਂਗੇ ਤੇ ਨਾਲ ਜਿਵੇਂ ਕਿ ਤੁਹਾਨੂੰ ਦੱਸਿਆ, ਸ਼੍ਰੀ ਸ਼ਾਮ ਮੰਦਿਰ ਦੇ ਇਤਿਹਾਸ ਬਾਰੇ ਵੀ ਜਿਹੜਾ ਹੈਗਾ ਆਪਾਂ ਲੋਕਾਂ ਦੇ ਰੂਬਰੂ ਕਰਾਂਗੇ। ਨਾਲ ਲੋਕਾਂ ਨੂੰ ਦੱਸਿਆ ਜਾਵੇਗਾ, ਸ਼੍ਰੀ ਸ਼ਾਮ ਜੀ ਦੇ ਇਤਿਹਾਸ ਨਾਲ ਸੰਬੰਧਿਤ ਗੱਲਾਂ ਕੀਤੀਆਂ ਜਾਣਗੀਆਂ ਤੇ ਜਿਹੜੇ ਜਿਨ੍ਹਾਂ ਵੀ ਪਰਿਵਾਰਾਂ ਦੇ ਜਿਹੜਾ ਇੱਥੇ ਯੋਗਦਾਨ ਹੈ, ਰੋਲ ਅਦਾ ਕੀਤਾ ਇਸ ਸ਼੍ਰੀ ਸ਼ਾਮ ਮੰਦਿਰ ਨੂੰ ਬਣਨ ਵਾਸਤੇ, ਉਹ ਗੱਲਾਂ ਵੀ ਤੁਹਾਡੇ ਸਾਹਮਣੇ ਲਿਆਵਾਂਗੇ। ਉਸ ਤੋਂ ਪਹਿਲਾਂ ਅਸੀਂ ਜਿਹੜੀ ਸ਼੍ਰੀ ਸ਼ਾਮ ਯੁਵਾ ਵੈੱਲਫੇਅਰ ਸੁਸਾਇਟੀ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਰੂਬਰੂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੁਕੁਲ ਬਾਂਸਲ ਹੈ।
ਇੱਕ ਤੁਹਾਡੇ ਵੱਲੋਂ ਸੁਸਾਇਟੀ ਜਿਹੜੀ ਬਣੀ ਹੋਈ ਹੈ, ਇੱਕ ਮੈਂ ਕਹਿੰਦਾ ਵੀ ਉਸ ਸੁਸਾਇਟੀ ਬਾਰੇ ਦੱਸ ਦਿਓ ਤੇ ਨਾਲ ਵੀ ਜਿਹੜੀ ਤੁਹਾਡੀ ਸੁਸਾਇਟੀ ਹੈ ਇਹ ਕਿਸ ਮਕਸਦ ਨਾਲ ਬਣੀ ਸੀ ਤੇ ਕਿਵੇਂ ਹੋਂਦ ਚ ਆਈ, ਵੀ ਇਹਦੇ ਅੱਗੇ ਜਿਹੜੇ ਉਪਰਾਲੇ ਕੀਤੇ ਜਾਣੇ ਆ ਉਹਨਾਂ ਬਾਰੇ ਜਾਣਨਾ ਚਾਹੁੰਦਾ।
ਸੁਸਾਇਟੀ ਦਾ ਨਾਮ ਸ਼੍ਰੀ ਸ਼ਿਆਮ ਯੂਵਾ ਵੈੱਲਫੇਅਰ ਸੁਸਾਇਟੀ ਹੈ। ਇਸ ਸੁਸਾਇਟੀ ਨੂੰ ਤਕਰੀਬਨ 1 ਸਾਲ ਸੰਪੂਰਨ ਹੋ ਜਾਊਗਾ ਦਸੰਬਰ ਨੂੰ। ਇਹ ਸੁਸਾਇਟੀ ਦਾ ਮਕਸਦ ਸਿਰਫ ਔਰ ਸਿਰਫ ਸੰਕੀਰਤਨ ਕਰਨਾ ਤੇ ਹੋਰ ਕੋਈ ਧਾਰਮਿਕ ਜਾਂ ਸਮਾਜਿਕ ਕੰਮ ਜਿਹੜੇ ਕਿ ਸ਼ਹਿਰ ਦੇ ਵਿੱਚ ਹੁੰਦੇ ਰਹਿੰਦੇ ਆ, ਵੱਡੇ ਵੱਡੇ ਆਯੋਜਨ ਕਰਾਉਣਾ, ਕਥਾ ਕਰਵਾਉਣਾ, ਇਹ ਮਕਸਦ ਸ਼੍ਰੀ ਸ਼ਿਆਮ ਯੂਵਾ ਵੈੱਲਫੇਅਰ ਸੁਸਾਇਟੀ ਦਾ ਰੱਖਿਆ ਗਿਆ ਹੈ। ਜੋ ਕਿ ਜਿੰਨਾ ਵੀ ਜਿਹੜੇ ਸੰਕੀਰਤਨ ਸੁਸਾਇਟੀ ਵੱਲੋਂ ਕੀਤੇ ਜਾਂਦੇ ਆ, ਉਹਨਾਂ ਦਾ ਚੜਾਵਾ ਜਾਂ ਜੋ ਵੀ ਧਨ ਦੇ ਰੂਪ ਦੇ ਵਿੱਚ ਆਉਂਦੇ ਆ, ਉਹ ਸਾਰਾ ਪੈਸਾ ਸ਼੍ਰੀ ਸ਼ਿਆਮ ਮੰਦਿਰ ਦੇ ਵਿੱਚ ਨਿਰਮਾਣ ਦੇ ਵਿੱਚ ਲਗਾਇਆ ਜਾਂਦਾ।
ਹੋਰ ਇਸ ਤੋਂ ਇਲਾਵਾ ਤੁਹਾਡੀ ਸੁਸਾਇਟੀ ਵੱਲੋਂ ਕੋਈ ਅੱਗੇ ਭਵਿੱਖ ਵਿੱਚ ਜਿਹੜੇ ਕੋਈ ਕਾਰਜ ਕਰਨਾ ਚਾਹੁੰਦੇ ਹੋ?
ਨਹੀਂ, ਅਸੀਂ ਇੰਨੀ ਲੰਮੀ ਸੋਚ ਨਹੀਂ ਰੱਖਦੇ ਜੀ। ਜਿਹੜਾ ਅਸੀਂ ਕੰਮ ਕਰਨਾ ਹੈ, ਉਹ ਹਜੇ ਫਿਲਹਾਲ ਸਾਡਾ 31 ਤਰੀਕ ਦਾ ਜਿਹੜਾ ਜਾਗਰਣ ਹੋਣ ਵਾਲਾ ਹੈ, ਉਹ ਅਸੀਂ ਰੱਖਿਆ ਹੋਇਆ ਹੈ, ਜਿਹਦੇ ਵਿੱਚ ਕੋਮਲ ਚੋਪੜਾ ਜੀ ਫਰੀਦਾਬਾਦ ਤੋਂ ਭਜਨ ਸੰਧਿਆ ਕਰਨ ਆ ਰਹੇ ਨੇ।
ਹੋਰ ਆਪਾਂ ਇੱਕ ਛੋਟੀ ਜਿਹੀ ਗੱਲ ਕਰ ਲਈਏ, ਜਿਵੇਂ ਸ਼੍ਰੀ ਸ਼ਿਆਮ ਮੰਦਿਰ ਹੈ, ਸ਼੍ਰੀ ਸ਼ਿਆਮ ਮੰਦਿਰ ਬਾਰੇ ਤੁਸੀਂ ਮਤਲਬ ਕੁਝ ਤਾਂ ਦੱਸੋ ਲੋਕਾਂ ਨੂੰ।
ਮੰਦਿਰ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਬਣਾਇਆ ਗਿਆ ਜੀ, ਸਾਰੇ ਸ਼ਹਿਰ ਦਾ ਇਹਦੇ ਵਿੱਚ ਸਹਿਯੋਗ ਹੈ। ਇਸ ਤੋਂ ਇਲਾਵਾ ਭਗਤ ਇੱਥੇ ਦਰਸ਼ਨ ਕਰਨ ਆਉਂਦੇ ਆ। ਸ਼ਾਮ ਬਾਬਾ ਜੀ ਦੀ ਮੂਰਤੀ ਹੈ, ਬਾਲਾ ਜੀ ਦੀ ਮੂਰਤੀ ਹੈ, ਸ਼ਿਵ ਪਰਿਵਾਰ ਹੈ, ਗਣੇਸ਼ ਜੀ ਮਹਾਰਾਜ ਦੀ ਮੂਰਤੀ ਹੈ, ਰਾਮ ਦਰਬਾਰ ਹੈ, ਜੋ ਕਿ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ।
ਥੋੜੀ ਜਾਣਕਾਰੀ ਦੇ ਦਿਓ ਸ਼੍ਰੀ ਸ਼ਿਆਮ ਜੀ ਬਾਰੇ।
ਇਹਨਾਂ ਦਾ ਉਦਗਮ ਸਥਾਨ ਜਿਹੜਾ ਹੈ ਸ਼੍ਰੀ ਸ਼ਿਆਮ ਜੀ ਦਾ, ਖਾਟੂ ਸ਼ਾਮ ਜੀ ਹੈ। ਉੱਥੇ ਇੱਕ ਧਰਮਸ਼ਾਲਾ ਵੀ ਹੈ ਮੰਦਿਰ ਦੀ। ਹੋਰ ਦੱਸੋ ਜੀ, ਕੀ ਦੱਸੀਏ?
ਬਹੁਤ ਵਧੀਆ ਗੱਲ ਕਹੀ ਇਹਨਾਂ ਨੇ ਮੁਕੁਲ ਜੀ ਨੇ। ਸਾਡੇ ਨਾਲ ਸੁਸਾਇਟੀ ਵਿੱਚ ਜਿਹੜੇ ਹੋਰ ਵੀ ਮੌਜੂਦ ਨੇ ਆਪਣੇ ਮਹੇਸ਼ ਕੁਮਾਰ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ।
ਦੇਖੋ ਜੀ, ਬਹੁਤ ਵਧੀਆ ਗੱਲ ਹੈ। ਇਹ ਸਾਰੀ ਸੁਸਾਇਟੀ, ਸਾਰੇ ਬੱਚੇ ਬੜੇ ਹਿੰਮਤ ਨਾਲ ਲੱਗੇ ਹੋਏ ਹੈ। ਤੇ ਅੱਜ ਵੀ ਕੀਰਤਨ ਸੀਗਾ, ਅੱਜ ਵੀ ਬਹੁਤ ਸਾਰੇ ਬੰਦੇ ਬੱਚੇ ਬਹੁਤ ਸੋਹਣਾ ਇਹ ਉਪਰਾਲਾ ਕਰ ਰਹੇ ਹੈ। ਭਗਵਾਨ ਇਹਨਾਂ ਨੂੰ ਤਰੱਕੀ ਦੇਵੇ।
ਸੁਸਾਇਟੀ ਦਾ ਜਿਹੜਾ 31 ਦਿਸੰਬਰ ਨੂੰ ਪ੍ਰੋਗਰਾਮ ਹੋ ਰਿਹਾ, ਉਹਦੇ ਬਾਰੇ ਚਾਨਣਾ ਪਾਓ।
ਉਹ ਤਾਂ ਕੀ ਬਾਤ ਹੈ ਜੀ, ਉਹ ਤਾਂ ਕੋਮਲ ਚੋਪੜਾ ਆ ਰਹੀ ਹੈ ਫਰੀਦਾਬਾਦ ਤੋਂ, ਉਹ ਪ੍ਰੋਗਰਾਮ ਦੇ ਰਹੀ ਹੈ। ਤੁਸੀਂ ਸੁਣੋ, ਸਾਰੇ ਹੁੰਮ ਹੁਮਾ ਕੇ ਪਹੁੰਚੋ, ਸਾਰੇ।
ਸਾਰੇ ਹੁੰਮ ਹੁਮਾ ਕੇ ਪਹੁੰਚੋ। ਇਹਨਾਂ ਨੇ ਇਹ ਗੱਲ ਕੀਤੀ ਹੈ ਵੀ ਜਿਹੜਾ 31 ਦਿਸੰਬਰ ਨੂੰ ਸ਼੍ਰੀ ਸ਼ਿਆਮ ਯੂਵਾ ਵੈੱਲਫੇਅਰ ਸੁਸਾਇਟੀ ਦਾ ਪ੍ਰੋਗਰਾਮ ਹੈ, ਉਸ ਤੇ ਵੱਧ ਤੋਂ ਵੱਧ ਲੋਕ ਜਿਹੜੇ ਉੱਥੇ ਪਹੁੰਚਣ ਤੇ ਸ਼੍ਰੀ ਸ਼ਿਆਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਦੇਖਦੇ ਹੋ ਸਾਡੀ ਰਿਪੋਰਟ, ਮੈਂ ਕੋਟਕਪੂਰੇ ਤੋਂ ਰੋਹਿਤ ਆਜ਼ਾਦ। ਹੋਰ ਵੀ ਜਾਣਕਾਰੀ ਜਿਹੜੀ ਹੈਗੀ ਆ ਆਪਾਂ ਲੋਕਾਂ ਦੇ ਰੂਬਰੂ ਕਰਾਂਗੇ। ਤਦ ਤੱਕ ਇਹ ਚੈਨਲ ਸਾਡਾ ਦੇਖਦੇ ਰਹੋ। ਮੈਂ ਕੋਟਕਪੂਰੇ ਤੋਂ ਰੋਹਿਤ ਆਜ਼ਾਦ, Azad Bharat News.
ਬੋਲ ਸ਼ਾਮ ਪਿਆਰੇ ਕੀ ਜੈ, ਦਾਤਾਰ ਕੀ ਜੈ, ਸ਼ੀਸ਼ ਕੇ ਦਾਨੀ ਕੀ ਜੈ।
ਹਾਂਜੀ ਸਰ, ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਸ਼੍ਰੀ ਸ਼ਾਮ ਤੇ ਇੱਥੇ ਆਏ ਹੋਏ ਜਿੰਨੇ ਵੀ ਪ੍ਰੈਸ ਕਲੱਬ ਦੇ ਵੱਲੋਂ ਭਰਾ ਬੰਧੂ ਆ, ਉਹਨਾਂ ਨੂੰ ਜੈ ਸ਼੍ਰੀ ਸ਼ਾਮ ਤੇ ਬਹੁਤ ਬਹੁਤ ਧੰਨਵਾਦ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਇਹੀ ਹੈ ਕਿ ਆਉਣ ਵਾਲੀ 31 ਦਿਸੰਬਰ ਨੂੰ ਜੋ ਜਾਗਰਣ ਸ਼੍ਰੀ ਸ਼ਿਆਮ ਯੂਵਾ ਵੈੱਲਫੇਅਰ ਸੁਸਾਇਟੀ ਦੁਆਰਾ ਰੱਖਿਆ ਗਿਆ ਹੈ, ਉਸ ਦਿਨ ਸ਼੍ਰੀ ਸ਼ਿਆਮ ਯੂਵਾ ਵੈੱਲਫੇਅਰ ਸੁਸਾਇਟੀ ਦਾ ਇੱਕ ਸਾਲ ਸੰਪੂਰਨ ਹੋ ਜਾਏਗਾ, ਜਿਸ ਦੀ ਖੁਸ਼ੀ ਵਿੱਚ ਇਹ ਜਾਗਰਣ ਰੱਖਿਆ ਗਿਆ ਹੈ। ਇਸ ਦਾ ਇੱਕ ਹੋਰ ਮਕਸਦ ਵੀ ਹੈ ਜਾਗਰਣ ਰੱਖਣ ਦਾ ਕਿ ਕਈ ਲੋਕ ਤਾਂ ਨਵੇਂ ਸਾਲ ਤੇ ਕੋਈ ਖਾਟੂ ਸ਼ਾਮ ਜੀ, ਕੋਈ ਵਰਿੰਦਾਵਨ ਧਾਮ, ਕੋਈ ਮਾਤਾ ਚਿੰਤਪੁਰਨੀ, ਵੱਖ ਵੱਖ ਧਾਰਮਿਕ ਸਥਾਨਾਂ ਤੇ ਚਲੇ ਜਾਂਦੇ ਨੇ, ਪਰ ਜਿਹੜੇ ਲੋਕ ਕੁਝ ਕਾਰਨਵਸ਼ ਨਵੇਂ ਸਾਲ ਤੇ ਨਹੀਂ ਜਾ ਸਕਦੇ, ਉਹਨਾਂ ਲਈ ਇਹ ਜਾਗਰਣ ਰੱਖਿਆ ਗਿਆ ਤਾਂ ਕਿ ਉਹ ਆਪਣਾ ਆਉਣ ਵਾਲਾ ਸਾਲ ਬਾਬਾ ਜੀ ਦੇ ਚਰਨਾਂ ਵਿੱਚ ਤੇ ਦਰਬਾਰ ਦੇ ਵਿੱਚ ਮਨਾਉਣ, ਤਾਂ ਕਿ ਉਹਨਾਂ ਦੇ ਆਉਣ ਵਾਲਾ ਸਾਲ ਜਿਹੜਾ ਹੈ ਉਹ ਖੁਸ਼ਮਈ ਤੇ ਬਹੁਤ ਹੀ ਭਾਗਸ਼ਾਲੀ ਹੋਵੇ।
ਕਿਹੜੇ ਸਿੰਗਰ ਇੱਥੇ ਤੁਸੀਂ ਇਸ ਵਾਰ ਸ਼ਾਮ ਜਾਗਰਣ ਦੇ ਵਿੱਚ ਬੁਲਾਏ ਨੇ ਜੋ ਭਗਤਾਂ ਨੂੰ ਰਿਝਾਉਣ?
ਫਰੀਦਾਬਾਦ ਤੋਂ ਕੋਮਲ ਚੋਪੜਾ ਜੀ ਭਜਨਾਂ ਦਾ ਗੁਣਗਾਨ ਕਰਨ ਲਈ ਆ ਰਹੇ ਨੇ। ਬਹੁਤ ਹੀ ਅੱਛੇ ਸਿੰਗਰ ਹੈ ਤੇ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ।
ਕੀ ਕੀ ਖਾਸੀਅਤ ਰਹੂਗੀ ਇਸ ਪ੍ਰੋਗਰਾਮ ਦੇ ਉੱਤੇ ਜੋ ਭਗਤਾਂ ਨੂੰ ਰਿਝਾਉਣ ਦਾ ਕੰਮ ਕਰੇ?
ਦੇਖੋ, ਖਾਸੀਅਤ ਦਾ ਸਭ ਤੋਂ ਪਹਿਲਾਂ ਬਾਬਾ ਜੀ ਦਾ ਸ਼ਿੰਗਾਰ ਜਿਹੜਾ ਕਿ ਬਾਹਰੋਂ ਆਊਗਾ, ਬਹੁਤ ਹੀ ਅੱਛੇ ਫੁੱਲਾਂ ਵਗੈਰਾ ਨਾਲ ਬਾਬਾ ਜੀ ਦਾ ਸ਼ਿੰਗਾਰ ਕੀਤਾ ਜਾਊਗਾ, ਭਜਨਾਂ ਦਾ ਆਨੰਦ ਲੈਣਗੇ ਲੋਕ। ਉਸ ਤੋਂ ਇਲਾਵਾ ਲੋਕਾਂ ਦੀ ਸੁਵਿਧਾ ਲਈ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਸੁਸਾਇਟੀ ਵੱਲੋਂ।
ਸੰਸਥਾ ਵੱਲੋਂ ਇਸ ਤੋਂ ਇਲਾਵਾ ਜੋ ਪਿੱਛੇ ਪ੍ਰਭਾਤ ਫੇਰੀਆਂ ਕੀਤੀਆਂ ਗਈਆਂ ਸੀ, ਉਹ ਕਿੰਨੇ ਕੁ ਸੰਕੀਰਤਨ ਕਰਦੇ?
ਤਕਰੀਬਨ 50 ਤੋਂ 60 ਸੰਕੀਰਤਨ ਇੱਕ ਮਹੀਨੇ ਦੇ ਵਿੱਚ ਸੰਸਥਾ ਦੁਆਰਾ ਕੀਤੇ ਗਏ। ਕੋਈ ਰੋਜ਼ 2-3 ਸੰਕੀਰਤਨ ਰੋਜ਼ ਦੇ ਹੁੰਦੇ ਸੀ। ਲੋਕਾਂ ਦਾ ਬਹੁਤ ਵਧੀਆ ਸਹਿਯੋਗ ਮਿਲਿਆ ਸਾਨੂੰ ਪ੍ਰਭਾਤ ਫੇਰੀਆਂ ਦੇ ਵਿੱਚ। ਇਸ ਲਈ ਮੈਂ ਲੋਕਾਂ, ਸ਼੍ਰੀ ਸਾਰੇ ਸ਼ਹਿਰ ਨਿਵਾਸੀਆਂ ਦਾ ਸ਼੍ਰੀ ਸ਼ਿਆਮ ਯੂਵਾ ਵੈੱਲਫੇਅਰ ਸੁਸਾਇਟੀ ਵੱਲੋਂ ਧੰਨਵਾਦ ਕਰਦਾ।
ਕੁਝ ਲੋਕ ਸੰਕੀਰਤਨ ਕਰਵਾਉਣਾ ਤਾਂ ਚਾਹੁੰਦੇ, ਉਹਨਾਂ ਦੇ ਮਨਾਂ ਦੇ ਵਿੱਚ ਭਾਵਨਾ ਹੁੰਦੀ ਹੈ ਵੀ ਸਾਡੇ ਘਰੇ ਵੀ ਸ਼੍ਰੀ ਸ਼ਾਮ ਪ੍ਰਭੂ ਆਉਣ, ਮਹਾਰਾਣੀ ਆਵੇ, ਤੇ ਪਰ ਉਹ ਪੈਸੇ ਦੀ ਤੰਗੀ ਦੇ ਕਾਰਨ ਇਸ ਤਰ੍ਹਾਂ ਦੇ ਸਮਾਗਮਾਂ ਤੋਂ ਵੰਚਿਤ ਰਹਿ ਜਾਂਦੇ ਆ। ਉਹਨਾਂ ਲਈ ਤੁਹਾਡੀ ਸੰਸਥਾ ਕਿਸ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ?
ਵੈਸੇ ਤਾਂ ਸਾਡੀ ਸੰਸਥਾ ਨਿਸ਼ੁਲਕ ਕੀਰਤਨ ਕਰਦੀ ਹੈ। ਨਿਸ਼ੁਲਕ ਤੋਂ ਭਾਵ ਇਹ ਹੈ ਸਿਰਫ ਸਾਜ਼ ਦਾ ਤੇ ਸਾਊਂਡ ਦਾ ਖਰਚਾ ਅਸੀਂ ਲੈਂਦੇ ਹਾਂ, ਸੰਸਥਾ ਦੇ ਵਿੱਚ ਕੋਈ ਖਰਚਾ ਨਹੀਂ ਹੁੰਦਾ। ਪ੍ਰਸ਼ਾਦ ਜੋ ਵੀ ਹੋਵੇ ਉਹ ਘਰ ਵਾਲਿਆਂ ਦੀ ਆਪਣੀ ਇੱਛਾ, ਜੋ ਮਰਜ਼ੀ ਮੰਨਣ ਨਾ ਮੰਨਣ, ਉਹਦਾ ਸੰਸਥਾ ਦਾ ਕੋਈ ਜ਼ੋਰ ਵਗੈਰਾ ਨਹੀਂ ਹੈ। ਸੰਸਥਾ ਨਿਸ਼ੁਲਕ ਕੀਰਤਨ ਕਰੂਗੀ। ਬਾਕੀ ਜਿਹੜੇ ਕੁਝ ਕਰ ਨਹੀਂ ਹੁੰਦੇ ਕਰਾਉਣ ਵਾਲੇ, ਜਿਨ੍ਹਾਂ ਤੋਂ ਮਤਲਬ ਪੈਸਾ ਦੀ ਤੰਗੀ ਹੋਣ ਕਰਕੇ ਨਹੀਂ ਕਰਵਾ ਸਕਦੇ, ਉਹ ਸੰਸਥਾ ਦੇ ਆਪਣੇ ਵਿਚਾਰ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਿੱਚ ਪੁਸ਼ਟੀ ਕੀਤੀ ਜਾਊਗੀ।
ਹੋਰ ਕੀ ਕਹਿਣਾ ਚਾਹੋਗੇ ਸ਼ਾਮ ਪ੍ਰੇਮੀ?
ਇੱਕ 31 ਦਿਸੰਬਰ ਨੂੰ ਜਾਗਰਣ ਸਮੇਂ ਸ਼੍ਰੀ ਸ਼ਿਆਮ ਯੂਵਾ ਵੈੱਲਫੇਅਰ ਸੁਸਾਇਟੀ ਵੱਲੋਂ ਇੱਕ ਡਾਇਰੀ ਰਿਲੀਜ਼ ਕੀਤੀ ਜਾਊਗੀ, ਜਿਸ ਦੇ ਵਿੱਚ ਸ਼੍ਰੀ ਸ਼ਿਆਮ ਯੂਵਾ ਵੈੱਲਫੇਅਰ ਸੁਸਾਇਟੀ ਸਾਡੀ ਸੰਸਥਾ ਦਾ ਸਾਰਾ ਵੇਰਵਾ ਦਿੱਤਾ ਜਾਊਗਾ ਕਿ ਕੀ ਕੀ ਕੰਮ ਸੰਸਥਾ ਕਰਦੀ ਹੈ, ਸਮਾਜਿਕ ਕੰਮ ਕਰਦੀ ਹੈ, ਧਾਰਮਿਕ ਕੰਮ ਕਰਦੀ ਹੈ। ਉਹ ਅਸੀਂ 31 ਤਰੀਕ ਨੂੰ ਸ਼੍ਰੀ ਸ਼ਿਆਮ ਮੰਦਿਰ ਵਿੱਚ ਰਿਲੀਜ਼ ਕਰਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਜੀ ਕੋਟਕਪੂਰਾ ਸ਼ਹਿਰ ਦੇ ਸਾਰੇ ਸ਼ਾਮ ਪ੍ਰੇਮੀਆਂ ਨੂੰ ਜੈ ਸ਼੍ਰੀ ਸ਼ਾਮ ਤੇ ਪ੍ਰੈਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਬੁਲਾਵੇ ਦੇ ਇੱਥੇ ਆਏ। ਮੈਂ ਬਸ ਇਹ ਕਹਿਣਾ ਚਾਹਾਂਗਾ ਕਿ ਜੋ ਸਾਡੀ ਸੁਸਾਇਟੀ ਹੈ, ਸ਼੍ਰੀ ਸ਼ਿਆਮ ਯੁਵਾ ਵੈੱਲਫੇਅਰ ਸੁਸਾਇਟੀ, ਇਹਦਾ ਇੱਕ ਸਾਲ ਪੂਰਾ ਹੋਣ ਤੇ 31 ਦਿਸੰਬਰ ਨੂੰ ਜੋ ਜਾਗਰਣ ਸ਼ਾਮ ਮੰਦਿਰ ਵਿੱਚ ਕਰਾਇਆ ਜਾ ਰਿਹਾ ਹੈ, ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਹੈ ਕਿ ਉਹ ਹੁੰਮ ਹੁਮਾ ਕੇ ਇਸ ਜਾਗਰਣ ਵਿੱਚ ਪਹੁੰਚਣ ਤੇ ਬਾਬਾ ਜੀ ਦੇ ਭਜਨਾਂ ਦਾ ਆਨੰਦ ਲੈਣ ਤੇ ਆਪਣਾ ਨਵਾਂ ਸਾਲ ਖੁਸ਼ਹਾਲੀ ਭਰਿਆ ਬਿਤਾਉਣ।
ਬੋਲ ਸ਼ਾਮ ਪਿਆਰੇ ਕੀ ਜੈ, ਦਾਤਾਰ ਕੀ ਜੈ, ਸ਼ੀਸ਼ ਕੇ ਦਾਨੀ ਕੀ ਜੈ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.